Sach Kahoon अखबार ਦੇ ਪਾਠਕਾਂ ਉੱਤੇ ਐਤਵਾਰ ਨੂੰ ਇਨਾਮਾਂ ਦੀ ਵਰਖਾ ਹੋਈ। ਇਹ ਮੌਕਾ ਰਿਹਾ ਸੱਚ ਕਹੂੰ ਸਰਕੂਲੇਸ਼ਨ ਸਕੀਮ ਤੀਹ ਨਵੰਬਰ ਦੋ ਹਜ਼ਾਰ ਤੇਈ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਲੱਕੀ ਡਰਾ ਦਾ। ਇਸ ਮੌਕੇ ਵੱਖ-ਵੱਖ ਸੂਬਿਆਂ ਦੇ ਪਚਾਸੀ ਮੈਂਬਰਾਂ ਨੇ ਅਖਬਾਰ ਦੀ ਸਾਫ਼ ਸੁਥਰੀ ਛਵੀ ਦੀ ਸ਼ਲਾਘਾ ਕਰਦਿਆਂ ਸੱਚ ਕਹੂੰ ਨੂੰ ਸਮਾਜ ਲਈ ਵਰਦਾਨ ਦੱਸਿਆ। ਲੱਕੀ ਡਰਾ ਵਿੱਚ ਸਰਸਾ ਤੋਂ ਟੀਟੂ ਇੰਸਾ ਕੂਪਨ ਨੰਬਰ ਬਿਆਸੀ ਜ਼ੀਰੋ ਉੱਨੀ, ਪੂੰਡਰੀ ਕੈਥਲ ਤੋਂ ਨਿਹਾਲ ਸਿੰਘ ਕੂਪਨ ਨੰਬਰ ਛਿਆਹਠ ਇੱਕ ਸੌ ਪੱਚੀ, ਗੋਬਿੰਦਗੜ੍ਹ ਜੇਜੀਆਂ ਸੰਗਰੂਰ ਤੋਂ ਅਜੈਬ ਸਿੰਘ ਕੂਪਨ ਨੰਬਰ ਚਾਲੀ ਛੇ ਸੌ ਚੌਂਤੀ, ਸੰਗਰੂਰ ਤੋਂ ਗੋਬਿੰਦ ਰਾਮ ਕੂਪਨ ਨੰਬਰ ਅਠੱਤੀ ਅੱਠ ਸੌ ਅੱਠ ਅਤੇ ਸੰਗਰੀਆ ਹਨੂਮਾਨਗੜ੍ਹ ਤੋਂ ਕੁਲਵਿੰਦਰ ਸਿੰਘ ਕੂਪਨ ਨੰਬਰ ਬਾਨਵੇਂ ਅੱਠ ਸੌ ਪੰਜਾਹ ਨੇ ਪਹਿਲਾ ਇਨਾਮ ਹਾਸਲ ਕੀਤਾ ਹੈ। ਇਸ ਦੇ ਨਾਲ ਹੀ ਦੂਜੇ ਇਨਾਮ ਦੇ ਰੂਪ ਵਿੱਚ ਤੀਹ ਪਾਠਕਾਂ ਨੂੰ ਜੂਸਰ ਮਿਕਸਰ, ਤੀਜੇ ਇਨਾਮ ਵਿੱਚ ਪੰਜ ਸੌ ਪਾਠਕਾਂ ਨੂੰ ਕੈਰੀ ਬੈਗ ਅਤੇ ਚੌਥੇ ਇਨਾਮ ਵਿੱਚ ਇੱਕ ਹਜ਼ਾਰ ਪਾਠਕਾਂ ਨੂੰ ਪਾਣੀ ਦੀਆਂ ਬੋਤਲਾਂ ਮਿਲੀਆਂ। ਸੱਚ ਕਹੂੰ ਸਰਕੂਲੇਸ਼ਨ ਸਕੀਮ ਦੇ ਲੱਕੀ ਡਰਾ ਦੀ ਸ਼ੁਰੂਆਤ ਇਲਾਹੀ ਨਾਰਾ ਲਗਾ ਕੇ ਕੀਤੀ ਗਈ। ਇਸ ਮੌਕੇ ਤੇ ਪੰਜਾਬੀ ਸੱਚ ਕਹੂੰ ਦੇ ਸੰਪਾਦਕ ਤਿਲਕਰਾਜ ਇੰਸਾ ਨੇ ਕਿਹਾ ਕਿ ਹਮੇਸ਼ਾ ਕਿਸੇ ਸਕੀਮ ਦੇ ਜੇਤੂਆਂ ਨੂੰ ਲੱਕੀ ਕਿਹਾ ਜਾਂਦਾ ਹੈ, ਲੇਕਿਨ ਸੱਚ ਕਹੂੰ ਅਜਿਹਾ ਅਖਬਾਰ ਹੈ ਜਿਸ ਦਾ ਹਰ ਇੱਕ ਪਾਠਕ ਆਪਣੇ ਆਪ ਵਿੱਚ ਲੱਕੀ ਹੈ, ਕਿਉਂਕਿ ਉਹਨਾਂ ਦੇ ਘਰ ਵਿੱਚ ਸਵੇਰੇ ਸਵੇਰੇ ਹੀ ਸਤਿਗੁਰ ਦੇ ਅਨਮੋਲ ਵਚਨਾਂ ਦੇ ਰੂਪ ਵਿੱਚ ਖੁਸ਼ੀਆਂ ਪਹੁੰਚਦੀਆਂ ਹਨ, ਜੋ ਉਹਨਾਂ ਦੀ ਜ਼ਿੰਦਗੀ ਨੂੰ ਮਹਿਕਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਇਹ ਸਿਰਫ ਅਖਬਾਰ ਹੀ ਨਹੀਂ ਬਲਕਿ ਸਤਿਗੁਰੂ ਦਾ ਅਨਮੋਲ ਤੋਹਫਾ ਹੈ। ਇਸ ਪਸ਼ਚਾਤ ਵੱਖ-ਵੱਖ ਸੂਬਿਆਂ ਦੇ ਪਚਾਸੀ ਮੈਂਬਰਾਂ ਨੇ ਲੱਕੀ ਡਰਾ ਦੇ ਤਹਿਤ ਭਾਗਿਆਸ਼ਾਲੀ ਜੇਤੂਆਂ ਦੇ ਨਾਮਾਂ ਦੀ ਘੋਸ਼ਣਾ ਕੀਤੀ। ਇਸ ਮੌਕੇ ਵੱਖ-ਵੱਖ ਸੂਬਿਆਂ ਦੇ ਪਚਾਸੀ ਮੈਂਬਰਾਂ ਨੇ ਵੀ ਸੱਚ ਕਹੂੰ ਸਮਾਚਾਰ ਪੱਤਰ ਦੀ ਦਿਲ ਖੋਲ੍ਹ ਕੇ ਸ਼ਲਾਘਾ ਕੀਤੀ। ਇਸ ਦੇ ਨਾਲ ਹੀ ਸੱਚ ਕਹੂੰ ਹਿੰਦੀ ਅਤੇ ਸੋਸ਼ਲ ਮੀਡੀਆ ਦੇ ਸੰਪਾਦਕ ਡਾਕਟਰ ਪਵਨ ਇੰਸਾ ਨੇ ਪ੍ਰੋਗਰਾਮ ਵਿੱਚ ਉਪਸਥਿਤ ਲੋਕਾਂ ਤੋਂ ਆਹਵਾਨ ਕੀਤਾ ਕਿ ਉਹ ਸੱਚ ਕਹੂੰ ਨੂੰ ਘਰ ਘਰ ਤੱਕ ਪਹੁੰਚਾਉਣ, ਤਾਂ ਕਿ ਸਮਾਜ ਵਿੱਚ ਜ਼ਿਆਦਾ ਤੋਂ ਜ਼ਿਆਦਾ ਅੱਛਾਈ, ਸੱਚਾਈ ਅਤੇ ਪੂਜਨੀਕ ਗੁਰੂ ਜੀ ਦੇ ਮਾਨਵਤਾ ਭਲਾਈ ਸੰਦੇਸ਼ਾਂ ਨੂੰ ਹੋਰ ਤੇਜ਼ੀ ਦੇ ਨਾਲ ਉਸ ਦਾ ਪ੍ਰਸਾਰ ਹੋ ਸਕੇ।